ਪੀਰਾਨੇ ਪੀਰ ਸ਼ੇਖ ਅਬਦੁਲ ਕਾਦਰ ਜਿਲਾਨੀ ਮਹਿਬੂਬ ਸੁਬਹਾਨੀ ਹਜ਼ੂਰ ਗੌਸ ਪਾਕ ਸਰਕਾਰ ਨਮਾਜ਼ ਪੜ੍ਹਦੇ ਪਏ ਨੇ। ਹਜ਼ੂਰ ਨੇ ਨਮਾਜ਼ ਨੀਤੀ ਏ, ਰਕੂ ਕੀਤਾ, ਕਿਆਮ ਕੀਤਾ, ਸਜਦਾ ਕੀਤਾ। ਸਜਦਾ ਕਰਨ ਤੋਂ ਬਾਅਦ ਹਜ਼ੂਰ ਨੇ ਸਲਾਮ ਜਦੋਂ ਫੇਰਿਆ ਤੇ ਮਾਈ ਨੇ ਹੱਥ ਬੰਨੇ ਨੇ। ਮਾਈ ਕਹਿਣ ਲੱਗੀ, ਯਾ ਗੌਸ, ਤੁਹਾਨੂੰ ਪੀਰਾਂ ਦਾ ਪੀਰ ਕਹਿੰਦੇ ਨੇ, ਕੁੱਲ ਵਲੀਆਂ ਦੇ ਕੰਧ ਉੱਤੇ ਤੁਹਾਡਾ ਕਦਮ ਹੈ। ਪੀਰਾਨੇ ਪੀਰ ਸ਼ੇਖ ਅਬਦੁਲ ਕਾਦਰ ਜਿਲਾਨੀ ਮਹਿਬੂਬ ਸੁਬਹਾਨੀ ਨੇ ਹੁਕਮ ਦਿੱਤਾ, ਆਖ ਮਾਈ ਕੀ ਚਾਹੁੰਦੀ ਏ? ਮਾਈ ਕਹਿਣ ਲੱਗੀ, ਯਾ ਗੌਸ, ਮੇਰਾ ਦੁਨੀਆ ਤੇ ਇੱਕੋ ਹੀ ਇੱਕੋ ਹੀ ਪੁੱਤਰ ਹੈ, ਮੈਂ ਚਾਹੁੰਦੀ ਹਾਂ ਕਿ ਮੇਰਾ ਪੁੱਤਰ ਫਕੀਰ ਹੋ ਜਾਏ। ਪੀਰਾਨੇ ਪੀਰ ਸ਼ੇਖ ਅਬਦੁਲ ਕਾਦਰ ਜਿਲਾਨੀ ਹਜ਼ੂਰ ਨੇ ਮਾਈ ਵੱਲ ਵੇਖਿਆ। ਹਜ਼ੂਰ ਕਹਿਣ ਲੱਗੇ, ਮਾਏ ਤੂੰ ਕਿਹੋ ਜਿਹੀ ਮਾਂ ਏ ਜਿਹੜੀ ਚਾਹੁੰਦੀ ਹੈ ਕਿ ਮੇਰਾ ਪੁੱਤਰ ਫਕੀਰ ਹੋ ਜਾਏ? ਮਾਂ ਕਹਿਣ ਲੱਗੀ, ਯਾ ਗੌਸ, ਮੇਰੇ ਦਿਲ ਦੀ ਆਰਜ਼ੂ ਹੈ ਮੇਰਾ ਪੁੱਤਰ ਫਕੀਰ ਹੋ ਜਾਏ। ਪੀਰਾਨੇ ਪੀਰ ਸ਼ੇਖ ਅਬਦੁਲ ਕਾਦਰ ਜਿਲਾਨੀ ਹਜ਼ੂਰ ਨੇ ਅੱਖਾਂ ਬੰਦ ਕੀਤੀਆਂ, ਹਜ਼ੂਰ ਮੁਰਾਕ ਵਿੱਚ ਗਏ। ਬਾਬਾ ਜੀ ਮੁਰਾਕ, ਮੁਰਾਕ ਵਿੱਚ ਜਾ ਕੇ ਜਦੋਂ ਮੁਕਾਮੇ ਫਕੀਰੀ ਤੇ ਨਿਗਾਹ ਮਾਰੀ, ਹਜ਼ੂਰ ਵਾਪਸ ਪਲਟੇ। ਹਜ਼ੂਰ ਕਹਿਣ ਲੱਗੇ, ਜੇ ਆਖੇ ਤੇ ਤੇਰੇ ਪੁੱਤਰ ਨੂੰ ਮੈਂ ਕੁਤਬ ਕਰ ਦਿਆਂ? ਮਾਈ ਕਹਿੰਦੀ ਨਹੀਂ। ਦੂਸਰੀ ਵਾਰੀ ਹਜ਼ੂਰ ਨੇ ਅੱਖਾਂ ਬੰਦ ਕੀਤੀਆਂ, ਹਜ਼ੂਰ ਮੁਰਾਕ ਵਿੱਚ ਗਏ, ਮੁਕਾਮੇ ਫਕੀਰੀ ਤੇ ਜਦੋਂ ਨਿਗਾਹ ਮਾਰੀ, ਹਜ਼ੂਰ ਫਿਰ ਵਾਪਸ ਪਲਟੇ। ਹਜ਼ੂਰ ਕਹਿਣ ਲੱਗੇ, ਆਖੇ ਤੇ ਤੇਰੇ ਪੁੱਤਰ ਨੂੰ ਅਬਦਾਲ ਕਰ ਦਿਆਂ? ਨਹੀਂ। ਤੀਸਰੀ ਵਾਰੀ ਕਹਿਣ ਲੱਗੇ, ਜੇ ਆਖੇ ਤੇ ਤੇਰੇ ਪੁੱਤਰ ਨੂੰ ਵਲੀ ਕਰ ਦਿਆਂ? ਮਾਈ ਕਹਿੰਦੀ ਨਹੀਂ। ਪੀਰਾਨੇ ਪੀਰ ਸ਼ੇਖ ਅਬਦੁਲ ਕਾਦਰ ਜਿਲਾਨੀ ਮਹਿਬੂਬ ਸੁਬਹਾਨੀ ਹਜ਼ੂਰ ਨੂੰ ਜੋਸ਼ ਤੇ ਵਜਦ ਹੋ ਗਿਆ। ਹਜ਼ੂਰ ਵਜਦ ਚ ਕਹਿਣ ਲੱਗੇ, ਮਾਈ ਤੇਰੇ ਪੁੱਤਰ ਨੂੰ ਫਕੀਰ ਕਿਵੇਂ ਕਰ ਦਿਆਂ? ਫਕੀਰ ਤੇ ਹਾਲੇ ਮੈਂ ਆਪ ਨਹੀਂ ਹੋਇਆ। ਗੌਸ ਕੁਤਬ ਸਭ ਉਰੇ ਉਰੇੜੇ, ਗੌਸ ਕੁਤਬ ਸਭ ਉਰੇ ਉਰੇੜੇ, ਫਕਰ ਥੀਣ ਅਗੇਰੇ ਹੂ। ਤੇ ਜਿਸ ਮੰਜ਼ਲ ਤੇ ਇਹਨਾਂ ਫਕਰਾਂ ਦਾ ਡੇਰਾ, ਉਥੇ ਰੱਬ ਨਾ ਨੇੜੇ ਤੇੜੇ ਹੂ। ਜਿਸ ਮੰਜ਼ਲ ਤੇ ਫਕਰ ਪਹੁੰਚਣ, ਉੱਥੇ ਘੁੰਮ ਉੱਥੇ ਪੈਂਦੇ ਘੁੰਮਣ ਘੇਰੇ ਹੂ। ਜਾ ਮਾਈ, ਜਾ ਮਾਈ, ਆਪਣੇ ਮੁੰਡੇ ਨੂੰ ਕਹਿ ਦੇ, ਦਿਲ ਵਿੱਚ, ਦਿਲ ਵਿੱਚ, ਦਿਲ ਵਿੱਚ ਗੌਸ ਦਾ ਨਕਸ਼ਾ, ਅੱਖਾਂ 'ਚ ਗੌਸ ਦਾ ਤਸੱਵਰ, ਔਰ ਜਦੋਂ ਕਾਇਮ ਹੋ ਗਿਆ ਸਮਝ ਲਈ ਤੇਰਾ ਮੁੰਡਾ ਫਕੀਰ ਹੋ ਗਿਆ। ਤੇ ਮਾਈ ਕਦਮਾਂ 'ਚ।